ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ Brar ਉਨੱਤੀ ਵਾਲੇ ਤੇ। ਅੱਜ ਮੁੰਡੇ ਕਹਿੰਦੇ Punjoy ਆ ਗਏ। ਕਹਿੰਦੇ ਤੈਨੂੰ ਅੱਗੇ ਕੀ ਕੀ ਕਰਦੇ ਆ ਇਹ। ਨਹਾਉਣ ਆਏ ਆ ਮੁੰਡਿਆਂ ਦੇ ਝੋਨਾ ਲਾ ਕੇ। ਮਸਾਂ ਨਵੇੜਿਆ ਮੁੰਡੇ ਨੇ ਕੰਮ। ਮਿਲਦੇ ਆ ਤੈਨੂੰ ਗਾਂਹ ਜਾ ਕੇ ਫਿਰ।
ਲੋ ਮਿੱਤਰੋ, ਆ ਗਏ ਪੰਜ ਵਜੇ, ਟਿਕਟਾਂ ਲੈ ਲਗੇ। ਆ ਖੜੀ ਗੈਂਗ ਆਪਣੀ। ਖੁਸ਼ੀ ਤੇ ਵਾਲਾ ਓਕੇ ਆ ਖੁਸ਼ੀ,
ਓਕੇ ਓਕੇ
ਲੈ ਲਓ ਟਿਕਟ।
ਓ ਵੀ ਮਿੱਤਰੋ, ਚੈੱਕ ਕਰੋ ਮਾਹੌਲ ਚਾਲ। Punjoy ਆਏ ਵੇ ਮੁੰਡਿਆਂ ਦੇ, ਮਾਹੌਲ ਪੂਰਾ ਓਕੇ ਆ। ਲਓ ਬਈ ਆ ਗਏ ਕਹਿੰਦੇ ਮੁੰਡੇ ਤਾਂ ਚੱਕੀ ਆਉਂਦੇ ਆ ਇੱਧਰ। ਓਕੇ ਆ ਮੁੰਡਿਓ, ਜਮਾ ਕੰਮ ਨਜ਼ਾਰਾ ਫੁੱਲ ਆਈ ਜਾਂਦਾ। ਉਹ ਚ ਵੀ ਤੁਹਾਨੂੰ ਦਿਖਾਉਂਦੇ ਆ ਚੱਲ ਕੇ। ਹੱਥ ਤਾਂ ਪੈ ਗਏ
ਬਣਾ ਲਾ।
ਕਿਉਂ ਕਿਉਂ ਮੁੰਡਿਓ, ਓਕੇ ਆ ਜਗਾੜ ਜਮਾ
ਦੂਜੇ ਦਾ ਹੰਬ ਗਏ ਬਈ,
ਸੈੱਟ ਆ ਕੰਮ ਬਈ। ਉਹ ਚ ਜਾਂਦੇ ਆ ਨਾ ਸੰਤਰੀ ਜੇ ਵਿਖਾਉਂਦੇ ਆ ਤੁਹਾਨੂੰ।
ਰਾਤ ਦੇ ਬਲੌਗ 'ਚ ਦੂਜੇ ਬੰਦੇ ਹੰਬ ਗਏ, ਆਪਾਂ ਰਹਿ ਗਏ ਦੋ ਜਾਣੇ।
ਦੂਜੇ ਦਾ ਹੰਬ ਗਏ ਯਾਰ। ਤੁਹਾਨੂੰ ਦਿਖਾਉਂਦੇ ਆ ਅੱਗੇ, ਉਹ ਚ ਚੱਲਦੇ ਆ ਮੁੰਡਿਓ। ਮਾਹੌਲ ਪੂਰਾ ਵਧੀਆ ਪੂਰਾ। ਲਓ ਬਈ ਮੁੰਡਿਓ, ਇਹ ਚ ਜਾਂਦੇ ਆ। ਪੂਰਾ ਓਕੇ ਆ ਜਗਾੜ। ਜੀ
ਦੇਖੀ ਨਿਰਮਲ, ਦੇਖ
ਲਓ ਬਈ ਮਿੱਤਰੋ,
ਕੰਮ ਕਹਿੰਦੇ ਖਤਰੇ ਵਾਲਾ ਇਹ ਬਣੀ ਆਉਂਦੀ ਗੱਡੀਆਂ ਦੀ ਭੈਣਾਂ ਦੇ ਕੰਟਰੋਲ ਆ ਗਈ।
ਕਹਿੰਦੇ ਮੁੰਡੇ ਕਹਿੰਦੇ ਕਿੱਥੇ ਆ ਗਏ?
ਕਹਿੰਦੇ
ਕਹਿੰਦੇ ਮੁੰਡਿਓ ਵੇਖੋ। ਆ ਮਿੱਤਰੋ, ਮਾਹੌਲ ਚੱਲ ਪੂਰਾ ਵਧੀਆ ਬਣਾਇਆ ਵਾ। ਲਓ ਬਈ ਮੁੰਡੇ ਪਹੁੰਚ ਗਏ ਕਹਿੰਦੇ Punjoy।
ਆਏ ਤਾਂ ਸੁਬਾਹ ਦੇ ਆ ਮੁੰਡੇ।
ਦੇਖੋ ਮੁੰਡਿਓ ਮਾਹੌਲ ਉੱਚਾ ਬਹੁਤ ਆ, ਉਹਦੇ ਵਿੱਚ ਦੀ ਲੰਘਣਾ ਮੁੰਡਿਆਂ ਦੇ।
ਉੱਡਣਾ ਸੱਪ ਨਹੀਂ ਹੁੰਦਾ। ਇੱਧਰ ਵਿਖਾ ਤੂੰ ਸਾਨੂੰ ਇੰਨਾ ਲੱਤਾਂ ਕਰ ਲੋਟ, ਚਲਾ ਲਾ ਹੁਣ। ਬਲੌਗ ਬਣ ਗਿਆ। ਕਹਿੰਦਾ ਕਿੱਥੇ ਆ ਗਏ? ਇੱਧਰ ਦਿਖਾ ਮੁੰਡਾ ਮੁੰਡੇ ਜੀ, ਇੱਧਰ ਆ, ਇੱਧਰ ਵੀਰ ਜੀ, ਇੱਧਰ ਆ, ਉੱਧਰ ਕਿੱਧਰ ਲੈ ਆ ਵੇ ਫੁਹਾਰੇ ਨੂੰ ਹੱਥ ਪਾ ਲਓ ਭੈਣ ਦੇ ਯਾਰ। ਇੱਧਰ ਭਾਈ, ਇੱਧਰ ਖੁਜੀ। ਹੁਣ ਤਾਂ ਰੋਕ ਜੇ ਗਈ, ਬਣਾ ਲਾ ਹੁਣ।
ਆ ਬਈ ਮਿੱਤਰੋ, ਮੁੰਡੇ ਆਏ Punjoy, ਕਹਿੰਦੇ ਫਨ ਸਨ ਕਰਨਾ ਏ। ਆਪਾਂ ਕਾ ਵਿਹਲੇ ਹੀ ਆ, ਚੱਲ ਵੜਦੇ ਆ, ਦਿਖਾਉਣੇ ਆ ਤੁਹਾਨੂੰ ਮਾਹੌਲ ਧੌਲ ਇੱਥੋਂ ਦਾ। ਲੱਗੇ ਪਏ ਆ ਚੋਬਰ। ਲੈ ਲੈ ਬਈ ਮਿੱਤਰੋ, ਮੁੰਡੇ ਆ ਗਏ Punjoy, ਕਹਿੰਦੇ ਕਰਨਾ ਫਨ ਸਨ ਇੱਥੇ।
ਵੀ ਖਾਣੇ ਤੋਰਾਂਗੇ।
ਮਾਹੌਲ ਪੂਰਾ ਓਕੇ ਆ, ਦੇਖੋ ਪੂਰਾ ਕੰਮ ਸਿਰਾ ਹੀ ਆ ਬਈ। ਕਹਿੰਦੇ ਲੈਨੇ ਆ ਨਿਆਰੇ, ਵਿਹਲੇ ਸੀ ਉੱਡਣੇ ਸੱਪ ਵਾਲੇ ਵੀਰ।
ਉਲਟੀ ਵੀ ਕਰ ਦਿੱਤੇ ਬਾਈ ਨੇ।
ਮਿੱਤਰੋ ਤਿਆਰ ਸ਼ਿਆਰ ਹੋ ਗਏ, ਲੀੜੇ ਚੇਂਜ ਕਰ ਲਏ, ਚੱਲੇ ਆ ਹੁਣ ਘਰੇ। ਵਿਖਾਉਂਦੇ ਆ ਤੁਹਾਨੂੰ ਅੱਗੇ ਕੀ ਬਣਦਾ। ਨਜ਼ਾਰਾ ਬਹੁਤ ਆਇਆ ਮੁੰਡਿਓ। ਆਓ ਵੀ ਮੁੰਡਿਓ, ਮੁੰਡੇ ਇੱਧਰ ਗੇਮਿੰਗ ਜ਼ੋਨ ਜੇ ਚ ਆ ਗਏ। ਮਾਹੌਲ ਓਕੇ ਆ ਜਾਵਾ, ਬਣਦੀ ਆ ਗੱਲਬਾਤ। ਲਓ ਬਈ ਮਿੱਤਰੋ, ਇੱਧਰ ਜਵਾਕਾਂ ਵਾਸਤੇ ਹੀ ਬਣਿਆ ਵਾ, ਓਕੇ ਆ ਜਗਾੜ ਜਮਾ, ਕੰਮ ਤਕੜਾ ਖਾਸਾ ਹੀ ਮੁੰਡਿਓ। ਹਾਂ, ਸੈੱਟ ਆ ਕੰਮ ਜਮਾ। ਇੱਧਰ ਖਾਣ ਪੀਣ ਨੂੰ ਵੀ ਬਣਾਇਆ ਵਾ। ਆ ਲੈ ਚੱਲ, ਆ ਪਾਲਾ ਆ ਪਾਲਾ ਲੈ ਇੱਕ।
ਹਾਂ ਲੈ।
ਚੱਲ
ਓਏ ਬਈ ਰੱਖ ਓਏ ਕੋਈ
ਉਹ ਲੈ ਚੱਲ ਯਾਰ।
ਓਏ ਜਾ ਕੋਈ ਯਾਰ ਬਬਲੀ।
ਚਲੋ ਠੀਕ ਆ ਮਿੱਤਰੋ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਇੱਕ ਘੈਂਟ ਜੀ ਵੀਡੀਓ ਨਾਲ। Bye bye.